ਪੰਜਾਬ ਦੇ ਸਾਬਕਾ ਡਿਪਟੀ ਸਪੀਕਰ ਪ੍ਰੋਫੈਸਰ ਦਰਬਾਰੀ ਲਾਲ ਦੀ ਪ੍ਰਧਾਨਗੀ ਹੇਠ ਹੜ੍ਹ ਪੀੜਤਾਂ ਦੀ ਮਦਦ ਲਈ ਰਾਸ਼ਨ ਸਮੱਗਰੀ ਵਾਲਾ ਇੱਕ ਟਰੱਕ ਰਵਾਨਾ ਕੀਤਾ ਗਿਆ। ਇਸ ਦੌਰਾਨ ਉਹਨਾਂ ਆਪਣੇ ਸੰਬੋਧਨ ਵਿੱਚ ਕਿਹਾ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਲਈ ਆਪਣੀ ਰਾਸ਼ਟਰੀ ਫਰਜ਼ਾਂ ਨੂੰ ਪੂਰਾ ਕਰਨ ਵਿੱਚ ਕੋਈ ਕਸਰ ਬਾਕੀ ਨਾ ਛੱਡੀ ਜਾਵੇ। ਸਾਰੇ ਭਾਰਤੀਆਂ ਦਾ ਪਹਿਲਾ ਫਰਜ਼ ਹੈ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਕਰਨ। ਇਸ ਮੌਕੇ ਬਾਵਾ ਸੇਠ, ਵਿਪਿਨ ਮਹਿਰਾ, ਦਲਵਿੰਦਰ ਸਿੰਘ ਗਰਚਾ, ਵਿਨੋਦ ਭੱਲਾ, ਦੀਪਕ ਕਨੌਜੀਆ, ਸੁਜਿੰਦਰ ਸਿੰਘ ਪਾਲੀ, ਜਵਾਹਰ ਪਾਠਕ, ਨਵਦੀਪ ਸ਼ਰਮਾ, ਰਮੇਸ਼ ਬਿੱਟਾ ਵੀ ਮੌਜੂਦ ਸਨ।
ਬਹੁਤ ਭਾਰੀ ਨੁਕਸਾਨ ਹੋਇਆ ਹੈ। ਸਾਡੀ 4 ਲੱਖ ਏਕੜ ਤੋਂ ਜ਼ਿਆਦਾ ਫਸਲ ਬਰਬਾਦ ਹੋ ਗਈ ਹੈ ਔਰ ਕਈ ਲੋਕ ਆਪਣੀ ਕੀਮਤੀ ਜਾਨਾਂ ਜਿਹੜੀਆਂ ਉਹ ਗੁਆ ਬੈਠੇ ਹੈ। ਇਸ ਦੇ ਨਾਲ ਨਾਲ ਹਜ਼ਾਰਾਂ ਹੀ ਪਸ਼ੂ ਔਰ ਖਾਸ ਕਰਕੇ ਪਸ਼ੂ ਧਨ, ਜਿਨ੍ਹਾਂ ਚੋਂ ਗਾਵਾਂ, ਮੱਝਾਂ, ਭੇਡ, ਬੱਕਰੀਆਂ ਜਿਹੜੀਆਂ ਹੈ, ਉਹ ਵੀ ਪਾਣੀ ਦੇ ਬਹਾਵ ਵਿੱਚ ਰੁੜ੍ਹ ਗਈਆਂ। ਇੰਨਾ ਜ਼ਿਆਦਾ ਨੁਕਸਾਨ ਜਾਂ ਤੇ 1988 ਚ ਇੱਕ ਵਾਰੀ ਹੋਇਆ ਸੀ ਜਾਂ 1955 ਚ ਇੱਕ ਵਾਰੀ ਬਾੜ੍ਹ ਆਈ ਸੀ, ਪਰ ਉਦੋਂ ਇੰਨਾ ਨੁਕਸਾਨ ਨਹੀਂ ਸੀ ਹੋਇਆ ਜਿੰਨਾ ਐਤਕੀ ਹੋਇਆ। ਇਸੇ ਤਰ੍ਹਾਂ ਪਾਕਿਸਤਾਨ ਦੇ ਅੰਦਰ ਹੋਇਆ। ਤੋ ਅਸੀਂ ਸਾਰਿਆਂ ਨੇ, ਸਾਰੇ ਜਿਹੜੇ ਦੋਸਤ ਹਨ, ਉਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਕੰਟਰੀਬਿਊਟ ਕੀਤਾ ਹੈ ਔਰ ਉਹਨਾਂ ਦੋਸਤਾਂ ਦੀ ਮਿਹਰਬਾਨੀ ਨਾਲ ਇਹ ਅਸੀਂ ਰਸਦ ਜਿਹੜੀ ਹੈ ਇਹ ਇਕੱਠੀ ਕੀਤੀ ਹੈ। ਜਿਹੜੀ ਰੋਜ਼ਮੱਰਾ ਦੀਆਂ ਚੀਜ਼ਾਂ ਇਸਤੇਮਾਲ ਹੁੰਦੀਆਂ ਘਰਾਂ ਦੇ ਅੰਦਰ, ਇਹ ਉਹ ਹੈ, ਜਿਨ੍ਹਾਂ ਚੋਂ ਚਾਹ ਹੈ, ਦੁੱਧ ਹੈ, ਇਸ ਦੇ ਨਾਲ ਨਾਲ ਬਿਸਕੁਟ ਹਨ, ਕੇਕ ਹਨ, ਰਸ ਹਨ ਔਰ ਬਾਕੀ ਚੀਜ਼ਾਂ, ਖੰਡ ਹੈ, ਕਾਫੀ ਤਾਦਾਦ ਦੇ ਵਿੱਚ ਅਸੀਂ ਇਹ ਮੰਗਵਾਈ ਹੈ। ਇਹ ਸਾਰੀ ਅਸੀਂ ਉਹਨਾਂ ਜਾ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਉੱਥੇ ਦਿਆਂਗੇ ਤਾਂ ਕਿ ਉਹ ਅੱਗੇ ਜਾ ਕੇ ਡਿਸਟਰੀਬਿਊਟ ਕਰਨ।